ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਦਣ ਅਸੀਂ ਅਪੀਲ ਕੀਤੀ ਸੀ ਵੀ ਆਪਾਂ ਅਠਾਈ ਸੌ ਏਕੜ ਦੀ, ਪਹਿਲਾਂ ਅਸੀਂ ਸੰਗਤਾਂ ਮੂਹਰੇ ਇੱਕ ਪੋਸਟਰ ਪਾਇਆ ਸੀ ਵੀ ਆਪਾਂ ਸੇਵਾ ਚੱਕਣੀ ਆ। ਉਹ ਸੇਵਾ ਕਿੱਦਾਂ ਚੱਕਣੀ ਹੈ ਨਾ, ਪਿੰਡਾਂ ਬਡਾਲੇ ਦੇ ਪਿੰਡਾਂ ਵਿੱਚ ਆਪਾਂ ਵੋਟਾਂ ਰਾਹੀਂ ਸੇਵਾਵਾਂ ਕਰਦੇ ਰਹੇ, ਤੇ ਜਦੋਂ ਇਹ ਦੇਖਿਆ ਵੀ ਰਕਬਾ ਬਹੁਤ ਵੱਡਾ ਤੇ ਕੋਈ ਇਹਨਾਂ ਪਿੰਡਾਂ ਵੱਲ ਸਾਰੇ ਇਹ ਪਿੰਡ ਦੇ ਕਹਿੰਦੇ ਵੀ ਸਾਡਾ ਪੁੱਛ ਕੇ ਚੱਲ ਜਾਂਦੇ, ਰਕਬਾ ਵੱਡਾ ਹੋਣ ਕਾਰਨ ਕਰਕੇ ਕੋਈ ਸੇਵਾ ਨਹੀਂ ਲੈ ਰਿਹਾ। ਤੇ ਮੈਂ ਉਦਣ ਹੀ ਅਸੀਂ ਕਿਸੇ ਨਾਲ ਸਲਾਹ ਨਹੀਂ ਕੀਤੀ, ਇੱਕ ਅਰਦਾਸ ਪ੍ਰਮਾਤਮਾ ਮੂਹਰੇ ਕੀਤੀ ਚਰਨਾਂ 'ਚ ਵੀ ਪ੍ਰਮਾਤਮਾ ਇਹ ਕਰਨ ਕਰਾਉਣੇ ਵਾਲਾ ਤੂੰ ਆ, ਸਾਨੂੰ ਇੱਥੇ ਤੱਕ ਲੈ ਕੇ ਆ, ਸਾਨੂੰ ਪਹਿਲਾਂ ਵੀ ਨਹੀਂ ਪਤਾ ਤੂੰ ਕਿਵੇਂ ਲੈ ਕੇ ਆਇਆ। ਜੇ ਸੰਸਥਾ ਜਿਸ ਮਕਾਮ ਤੇ ਖੜੀ ਆ ਤੇ ਇੰਨੀਆਂ ਨੌ ਵੋਟਾਂ ਦੇ ਨਾਲ ਪੂਰੇ ਪੰਜਾਬ 'ਚ ਸੇਵਾਵਾਂ ਕੀਤੀਆਂ, ਅਸੀਂ ਪਹਿਲਾਂ ਵੀ ਸੋਚ ਕੇ ਨਹੀਂ ਚੱਲੇ ਤੇ ਨਾ ਹੁਣ ਸੋਚ ਕੇ ਚੱਲਣਾ ਵੀ ਤੂੰ ਪ੍ਰਮਾਤਮਾ ਕਰਾਉਣਾ, ਕਾਰਜ ਤੇਰਾ ਆ, ਸਾਨੂੰ ਨਹੀਂ ਪਤਾ ਤੂੰ ਕਿਵੇਂ ਕਰਾਉਣਾ। ਤੇ ਅੱਜ ਦੇਖੋ ਹਜੇ ਸ਼ੁਰੂਆਤ ਲੱਗੇ ਆ ਕਰਨ, ਕੱਲ ਅਸੀਂ ਹਜ਼ਾਰ ਕਿੱਲਾ ਹੋਰ ਵਧਾਇਆ, ਅਠੱਤੀ ਸੌ ਦੇ ਲਗਭਗ ਕਿੱਲਾ ਹੋ ਚੁੱਕਾ। ਤੇ ਅੱਜ ਸੋਂਗੜੇ ਪਿੰਡ ਤੋਂ ਸਮੂਹ ਸਿੰਘ ਸਭਾ ਗੁਰਦੁਆਰਾ ਸਾਹਿਬ, ਇਹ ਉੱਥੇ ਜਦੋਂ ਹੋਲੇ ਮਹੱਲੇ ਤੇ ਵਿਸਾਖੀ ਤੇ ਲੰਗਰ ਰੋਡ ਦੇ ਉੱਪਰ ਲੰਗਰ ਲਾਉਂਦੇ ਆ, ਤੇ ਅੱਜ ਤਿੰਨ ਲੱਖ ਚੁਰਾਨਵੇਂ ਹਜ਼ਾਰ ਰੁਪਈਆ ਤੇ ਸੱਤ ਸੌ ਰੁਪਈਆ ਸੋਂਗੜੇ ਪਿੰਡ ਦੀ ਸਾਰੀ ਵੀਰ ਜਿਹੜੇ ਆਏ ਹੋਏ ਆ ਪਤਵੰਤੇ ਸੱਜਣ, ਅੱਛਾ ਪ੍ਰਧਾਨ ਸਾਹਿਬ, ਤੇ ਮੈਂ ਦੋ ਮਿੰਟ ਤੁਸੀਂ ਵੀ ਜ਼ਰੂਰ ਬੋਲਿਓ।
ਇਹ ਪ੍ਰਧਾਨ ਸਾਹਿਬ ਦਾ।
ਮੈਂ ਗੱਲ ਕਰਦਾ ਇਹ ਇਹ ਕਾਰਜ ਕਿਤੇ ਰਹਿ ਸਕਦੇ ਆ, ਕਿੱਥੇ ਰਹਿਣੇ ਆ? ਇਹ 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 ਏਦਾਂ ਦੀਆਂ ਸੰਗਤਾਂ ਇਹੋ ਜਿਹੇ ਕੱਲੇ ਕੱਲੇ ਦਾ ਪਤਾ ਨਹੀਂ ਕਿਹਦੇ ਕਿਹਦੇ ਯੋਗਦਾਨ ਦੇ ਨਾਲ ਕਿੰਨੇ ਆਪਣੇ ਕੋਈ ਕਿਸੇ ਨੇ ਬੱਚਿਆਂ ਦੀਆਂ ਕਈ ਦੱਸਦੇ ਵੀ ਗੋਲਕਾਂ ਭੰਨ ਭੰਨ ਇਹਦੇ ਵਿੱਚ ਆਪਣਾ ਸਹਿਯੋਗ ਦਿੱਤਾ, ਕੋਈ ਦਿਹਾੜੀਦਾਰ ਕਿਸੇ ਨੇ ਦਿਹਾੜੀ ਲਾ ਕੇ ਕਿਸੇ ਨੇ ਕੋਈ ਪੈਸੇ ਦਿੱਤੇ ਆ, ਤੇ ਇਹ ਪੈਸਾ ਜਿਹੜਾ ਉਹਨਾਂ ਉਹਨਾਂ ਦੇ ਲਈ ਆ ਜਿਹੜੇ ਜਿਹੜੇ ਵਿਚਾਰੇ ਅੱਜ ਸਾਡੀਆਂ ਸਾਡੇ ਸਾਰੇ ਭਰਾਵਾਂ ਵੱਲ ਦੇਖ ਰਹੇ, ਜਿਨ੍ਹਾਂ ਦਾ ਸਭ ਕੁਝ ਉੱਜੜ ਗਿਆ। ਉੱਨੀ ਚੋਂ ਉੱਜੜੇ, ਉਹ ਤੇਈ ਚ ਉੱਜੜੇ, ਹੁਣ ਇਸ ਟਾਈਮ ਪੱਚੀ ਚ ਏਡੀ ਮਾਰ ਵੱਜੀ ਆ, ਘਰ ਤੱਕ ਤੇੜਾਂ ਤੱਕ ਸਭ ਕੁਝ ਹੀ ਖਰਾਬ ਹੋ ਗਿਆ ਸਮਾਨ। ਇਹ ਉਹਨਾਂ ਭਰਾਵਾਂ ਦੀ ਬਾਂਹ ਫੜਨੀ ਅਸੀਂ ਸਾਰਿਆਂ ਰਲ ਕੇ। ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਜੀ Baba Deep Singh Sewa Dal ਦੀ ਸਮੂਹ ਜਥੇਬੰਦੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਡਾਇਆ ਖਾਦ ਤੇਲ ਇਹ ਜਿਹੜਾ ਸਾਰਾ ਉਹਦੇ ਵਿੱਚ ਸੇਵਾਵਾਂ ਚੱਲਣੀਆਂ। ਤੇ ਮੈਂ ਕੱਲ ਹੀ ਗੱਲ ਇੱਧਰ ਬਾਈ ਜੀ ਕਰਦੇ ਸੀ ਵੀ ਯਾਰ ਜਦੋਂ ਹਿਸਾਬ ਲਾਉਣ ਲੱਗੇ ਕਿ ਮੈਨੂੰ ਮੁੰਡੇ ਦਾ ਫੋਨ ਆਇਆ, ਕਹਿੰਦਾ ਬਾਈ ਇਹ ਕਰੋੜਾਂ 'ਚ ਜਾਣੀ। ਮੈਂ ਕਿਹਾ ਯਾਰ ਕੋਈ ਗੱਲ ਹੀ ਨਹੀਂ ਵੀ ਅਸੀਂ ਨਾ ਤਾਂ ਸੋਚ ਕੇ ਪਹਿਲਾਂ ਚੱਲੇ, ਇਹ ਤਾਂ ਸੰਗਤਾਂ ਨੇ ਕਰਨਾ, ਅਸੀਂ ਤਾਂ ਇੱਕ ਜਰੀਆ ਵੀ ਆਪਾਂ ਤਾਂ ਇਹ ਆ ਵੀ ਦੀਨ ਇਮਾਨ ਨਾਲ ਗੁਰੂ ਮੂਹਰੇ ਅਰਦਾਸ ਕਰਦੇ, ਪ੍ਰਮਾਤਮਾ ਜਿਹੜੀ ਜ਼ਿੰਮੇਵਾਰੀ ਸੌਂਪੀ ਆ ਉਹ ਤੇ ਤਨਦੇਹੀ ਨਾਲ ਨਿਭਾਈ ਜਾਈਏ, ਇਹੀ ਅਰਦਾਸ ਆ ਪ੍ਰਮਾਤਮਾ ਦੇ ਚਰਨਾਂ 'ਚ। ਤੇ ਬਾਕੀ ਤੁਹਾਡੇ ਵਰਗੀਆਂ ਸੰਗਤਾਂ ਇਹ ਕਰ ਰਹੀਆਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਦੋ ਮਿੰਟ ਜ਼ਰੂਰ ਬੋਲਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਪਰਮ ਸਤਿਕਾਰਯੋਗ ਗੁਰੂ ਰੂਪੀ ਸਾਧ ਸੰਗਤ ਵਿੱਚ ਆਪਾਂ ਇਕੱਠੇ ਹੋਏ ਸਾਧ ਸੰਗਤ ਜੀ, ਮੈਂ ਆਪਣੇ ਪਿੰਡ ਵੱਲੋਂ, ਆਪਣੇ ਸਾਰੇ ਪਿੰਡ ਦੀ ਸੰਗਤ ਵੱਲੋਂ ਬਾਬਾ ਦੀਪ ਸਿੰਘ ਜੀ ਸੇਵਾ ਸੁਸਾਇਟੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਇਸ ਇਲਾਕੇ ਵਿੱਚ, ਜਿਸ ਇਲਾਕੇ ਵਿੱਚ ਇੱਥੇ ਕੋਈ ਨਹੀਂ ਸੇਵਾ ਲਈ ਪਹੁੰਚਿਆ, ਇਹਨੇ ਆ ਕੇ ਇਹਨਾਂ ਦੀ ਬਾਂਹ ਫੜੀ ਹੈ ਸੇਵਾ ਲਈ। ਮੈਂ ਤਾਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦਾ ਕਿ ਵਾਹਿਗੁਰੂ ਕਿਰਪਾ ਕਰਨ, ਇਹਨਾਂ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਇਹ ਜੋ ਸੇਵਾ ਹੈ ਇਹ ਸੰਪੂਰਨ ਕਰ ਸਕਣ। ਇਹ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਹੈ ਸਾਡੀ। ਤਾਂ ਅਸੀਂ ਬਹੁਤਾ ਗੁਨਾਹ ਕਹਿੰਦਾ, ਮੈਂ ਫਿਰ ਅਰਦਾਸ ਕਰਦਾ ਕਿ ਵਾਹਿਗੁਰੂ ਇਹਨਾਂ ਨੂੰ ਸਾਰੇ ਸੇਵਾਦਾਰਾਂ ਨੂੰ ਚੜ੍ਹਦੀ ਕਲਾ ਬਖਸ਼ਣ, ਤੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਜਿਹੜਾ ਕਾਰਜ ਨਿਰੰਭ ਹੈ ਇਹਦੇ ਵਿੱਚ ਸਤਿਗੁਰੂ ਜੀ ਕਿਰਪਾ ਕਰਨ, ਇਹਨਾਂ ਨੂੰ ਪੂਰਨ ਪੂਰਨ ਇਹਨਾਂ ਦੇ ਸਹਾਇਤਾ ਕਰਨ, ਸਤਿਗੁਰੂ ਜੀ ਕਿਰਪਾ ਕਰਨ। ਸਤਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।